ਮਹਿੰਗੀਆਂ ਗੱਡੀਆਂ ਦੀ ਥਾਂ ਮੁੰਡਾ ਮਰੂਤੀ ਵਿੱਚ ਲੈ ਕੇ ਗਿਆ ਬਰਾਤ। ਜਦੋਂ ਕੁੜੀ ਨੂੰ ਲੈ ਕੇ ਪੈਲਸ ਚੋਂ ਵਿਦਾ ਹੋਣ ਲੱਗੀ ਡੋਲੀ ਤਾਂ ਹੋ ਗਿਆ ਆਹ ਕੰਮ। ਅਕਸਰ ਹੀ ਵਿਆਹਾਂ ਵਿੱਚ ਡੋਲੀ ਵਾਸਤੇ ਮਹਿੰਗੀਆਂ ਮਹਿੰਗੀਆਂ ਗੱਡੀਆਂ ਬੁੱਕ ਕੀਤੀਆਂ ਜਾਂਦੀਆਂ ਨੇ, ਪਰ ਹੁਣ ਇੱਕ ਮਰੂਤੀ ਦੀ ਵੀਡੀਓ social media ਤੇ ਬਹੁਤ ਹੀ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਮੁੰਡਾ ਸਾਰਿਆਂ ਨੂੰ ਹੱਥ ਜੋੜ ਕੇ ਕਹਿੰਦਾ ਹੈ ਕਿ ਗੱਡੀ ਨੂੰ ਧੱਕਾ ਲਾਵੋ।
ਖਾਲਸਾ ਵਾਹਿਗੁਰੂ ਫਤਿਹ। ਅੱਛਾ, ਮੇਰੀ ਭਰਾਵਾਂ ਨੂੰ ਬੇਨਤੀ ਆ, ਆਓ ਧੱਕਾ ਲਾਓ। ਅਗਲੀ ਗੱਲ ਮੈਂ ਤੁਹਾਨੂੰ ਕਰਾਉਣਾ, ਆਓ।
ਦਰਅਸਲ ਇਹ ਮੁੰਡਾ ਆਪਣੀ doli wali car ਕੋਈ ਮਹਿੰਗੀ ਗੱਡੀ ਵਿੱਚ ਨਹੀਂ, ਸਗੋਂ ਇੱਕ ਮਰੂਤੀ ਵਿੱਚ ਲੈ ਕੇ ਗਿਆ ਸੀ। ਪਰ ਜਦੋਂ ਵਿਆਹ ਹੋਣ ਤੋਂ ਬਾਅਦ ਪੈਲਸ ਵਿੱਚੋਂ ਬਰਾਤ ਵਿਦਾ ਹੋਣ ਲੱਗੀ ਤਾਂ ਜਦੋਂ ਨਵੀਂ ਵਿਆਹੀ ਦੁਲਹਨ ਨੂੰ ਸ਼ਗਨ ਕਰਕੇ ਗੱਡੀ ਵਿੱਚ ਬਿਠਾਇਆ ਤਾਂ ਡੋਲੀ ਵਾਲੀ ਮਰੂਤੀ ਗੱਡੀ ਨੇ ਸੈਲਫ ਨਹੀਂ ਚੱਕੀ ਅਤੇ ਉਹ ਸਟਾਰਟ ਹੀ ਨਹੀਂ ਹੋਈ। ਫੇਰ ਕਿਸੇ ਨੇ ਕਿਹਾ ਕਿ ਧੱਕਾ ਮਾਰ ਕੇ ਸਟਾਰਟ ਕਰ ਲਵੋ, ਕੀ ਪਤਾ ਸਟਾਰਟ ਹੋਈ ਜਾਵੇ। ਬਸ ਫੇਰ ਕੀ ਸੀ, ਵਿਆਹ ਵਾਲਾ ਮੁੰਡਾ ਗੱਡੀ ਚੋਂ ਬਾਹਰ ਨਿਕਲਿਆ ਤੇ ਕੁੜੀ ਦੇ ਭਰਾਵਾਂ ਨੂੰ ਬੇਨਤੀ ਕੀਤੀ ਕਿ ਗੱਡੀ ਨੂੰ ਧੱਕਾ ਮਾਰੋ। ਧੱਕਾ ਲਾਉਣ ਤੋਂ ਬਾਅਦ ਗੱਡੀ ਸਟਾਰਟ ਹੋ ਗਈ ਅਤੇ ਬਰਾਤ ਵਿਦਾ ਹੋ ਗਈ। ਸੋ ਤੁਹਾਡੇ ਇਸ ਨੌਜਵਾਨ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।